ਸਭ ਤੋਂ ਪਹਿਲਾਂ ਤਾਂ ਮੈਂ ਬੰਦਿਆਂ ਵਾਲੀ ਗੱਲ ਇਹ ਕਰਦਾ ਕਿ ਜੇ ਤੇਰੇ 'ਚ ਜੁਰਤ ਹੈ ਭੈਣ ਚੋਦਾ, ਇੱਥੇ ਨੈਟ ਨੁੱਟ ਤੇ ਭੌਂਕਣ ਦਾ ਕੀ ਫਾਇਦਾ? ਸਾਹਮਣੇ ਆ ਕੇ ਪ੍ਰਾਹੁਣੇ ਨਾਲ ਕੱਲੇ ਨੂੰ ਕੱਲਾ ਦੇਖ, ਜੱਟ ਦਾ ਪੁੱਤ ਨਹੀਂ ਹੋਊਗਾ ਜੇ ਮੇਰਾ ਸਾਲਾ ਤੇਰੇ ਬਾਹ ਪਾ ਕੇ।
जो हमारे दुश्मन है, हमारे चाहने वाले नहीं है, ये आप सभी को भड़का रहे हैं और आप सभी ये बात तो मत आओ, ऐसे सपोर्ट बनाए रहो अपने भाई के लिए। और भाई जल्द ही एक बार।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਤੁਸੀਂ ਜਾਣਦੇ ਹੋ ਕਿ Lucky goldsmith ਦੀ ਚਰਚਾ ਅਕਸਰ ਚੱਲਦੀ ਰਹਿੰਦੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਆਪਣਾ ਗਾਣਾ ਅਨਾਉਂਸ ਕਰ ਦਿੱਤਾ ਹੈ, ਕਿਉਂਕਿ ਬੀਤੇ ਦਿਨੀ ਉਹਨਾਂ ਨੂੰ ਕਾਫੀ ਰਿਪਲਾਈ ਆਏ ਲੋਕਾਂ ਦੇ ਅਤੇ ਕਾਫੀ ਕੰਟਰੋਵਰਸੀ ਹੋਈ, ਜਿਸ ਨੂੰ ਲੈ ਕੇ Lucky goldsmith ਨੇ ਕੁਝ ਨਹੀਂ ਕਿਹਾ ਅਤੇ ਕਿਹਾ ਕਿ ਮੈਂ ਕੁਝ ਦਿਨਾਂ ਤੱਕ ਗਾਣਾ ਲੈ ਕੇ ਆਉਂਗਾ, ਫਿਰ ਇਹ ਕਤੀੜਾਂ ਨੂੰ ਦੱਸੂਗਾ ਕਿ ਮੈਂ ਕੀ ਚੀਜ਼ ਹਾਂ। ਤੇ ਹੁਣ ਦੋਸਤੋ, ਉਹਨਾਂ ਨੇ ਗਾਣਾ ਅਨਾਉਂਸ ਕਰ ਦਿੱਤਾ ਹੈ, ਇੱਕ ਦੋ ਦਿਨ ਦੇ ਵਿੱਚ ਉਹ ਵੀ ਆ ਜਾਏਗਾ ਤੇ ਦੇਖਦੇ ਹਾਂ ਕੀ ਬਣਦਾ ਹੈ। ਫਿਲਹਾਲ ਦੇ ਲਈ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਤੁਸੀਂ ਕਿਹਨੂੰ ਸਪੋਰਟ ਕਰਦੇ ਹੋ, Rohit deshwal ਜਾਂ Lucky goldsmith ਨੂੰ? ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।